ਮਾਯਾ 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 ਬਾਬਾ ਜੀ ਕੇ ਬੰਦ ਕਰ ਆਓ ਮਸਤਾਨਾ ਆਪਾ ਵੀਰ ਜੀ ਨੂੰ ਬੁਲਾਓ ਵਿਕਾਸ ਵਿਕਾਸ ਨੂੰ ਜਿਹਨੇ ਪਾਣੀ ਪਲਾਇਆ ਸੀ ਜਿਹੜੇ ਘਰ ਵਾਲਿਆਂ ਨੇ ਉਹ ਦੱਸ ਰਹੇ ਨੇ ਕਹਿੰਦੇ ਕਿ ਲੜਕਾ ਬਾਅਦ ਵਿੱਚ ਫਿਰ ਦੁਬਾਰਾ ਤੋਂ ਆਇਆ ਧਮਕੀ ਦੇ ਕੇ ਗਿਆ ਬਾਅਦ ਚ ਨਹੀਂ ਆਇਆ ਬਾਅਦ ਦੇ ਵਿੱਚ ਕੱਲ ਦੀ ਗੱਲ ਹੈ ਮੈਂ ਹੁਣੇ ਸ਼ਮਜਾਨਕਰ ਜਦੂ ਹੀ ਵਿਕਾਸ ਦੀ ਬੋਡੀ ਲੈ ਕੇ ਅਸੀਂ ਐਂਟਰ ਹੋਏ ਆ ਔਰ ਲੇਡੀਜ਼ ਦਾ ਮੈਨੂੰ ਫੋਨ ਆਇਆ ਕਿ ਮੇਰੇ ਘਰ ਦੇ ਬਾਹਰ ਆ ਕੇ ਕਾਲੂ ਗਾਲਾਂ ਕਢ ਕੇ ਜਾ ਰਿਹਾ ਕਹਿ ਰਿਹਾ ਤੁਹਾਡੀ ਕੁੜੀਆਂ ਰਾਤ ਨੂੰ ਮਾਰ ਦੇਣੀ ਆ ਉਹਨਾਂ ਕਿਹਾ ਕਿ ਜਸਤ 20 ਮਿੰਟ ਪੁਰਾਣੀ ਗੱਲ ਕਰ ਰਿਹਾ ਮੈਂ 20 ਮਿੰਟ ਪੁਰਾਣੀ ਤੇ ਪੁਲਿਸ ਕੈਰੀ ਦੋਸ਼ੀ ਲੱਭਣੀ ਰਹੇ ਤੇ 20 ਮਿੰਟ ਪਹਿਲੇ ਜਿਸ ਘਟਨਾ ਦੇ ਉਹਨੇ ਕਤਲ ਕੀਤਾ ਕੱਲ ਉਸ ਘਟਨਾ ਦੇ ਖੜੇ ਹੋ ਕੇ ਉਹ ਪਰਿਵਾਰ ਨੂੰ ਧਮਕੀਆਂ ਦੇ ਕੇ ਗਿਆ ਹੋਣਾ ਪਰ ਉਸ ਲਾਗੇ ਸੀਸੀਟੀਵੀ ਵੀ ਨਹੀਂ ਹੈ ਸਰ ਕਾਸ ਦਾ ਕਤਲ ਹੋ ਜਾਂਦਾ ਹੈ ਔਰ ਐਸੀ ਵੀ ਕਿਵੇਂ ਦੇਖਦੇ ਹੋ ਕਿ ਆਪਨੇ ਇਹ ਵੀ ਕਿਹਾ ਥਾ ਕਿ नशीक को लेकर ये जो वारदात को अंजाम दिया गया है लग रहा है कि नशीक को लेकर या आपसे कोई रंजिश थी कोई भी आपसे रंजिश नहीं थी किसी से कोई लड़ाई झगड़ा आज तक किसी को आज तक को साथ वाले घर वाले को कभी नहीं बोला वकास 16 साल के लड़के 17 साल की लड़की क्या दुश्मनी होगी किसी से 16 और 17 साल के लड़के को तो अपने घर का नहीं पता होता पूरा परिवार में कैसे मिलना जुलना रिश्तेदारों में कैसे जाना पर मैं राजनीति तौर पे नहीं आज बोलूंगा जिन्ने भी मेरे दोस्त थे तुम मीडिया के माध्यम ना लाए हो मैं कत्ल की सच्चाई पूछना जाना ਕਤਲ ਦੀ ਵਜ੍ਹਾ ਕੀ ਹੈ ਅਗਰ ਰਾਜਨੀਤੀ ਮੈਂ ਕਰਨੀ ਹੁੰਦੀ ਤੇ ਮੈਂ ਸੰਸਕਰਨਾ ਕਰਦਾ ਸਾਰੇ ਲੋਕ ਲੈ ਕੇ ਮੈਂ ਸੜਕਾਂ ਤੇ ਚੱਲਦਾ ਨਹੀਂ ਮੈਂ ਪੁਲਿਸ ਨੂੰ ਇੱਕ ਬੇਨਤੀ ਕਰ ਰਿਹਾ ਸਰਕਾਰ ਨੂੰ ਬੇਨਤੀ ਕਰ ਰਿਹਾ ਕਿ ਇਹ ਮੇਰਾ ਪਰਿਵਾਰ ਹੈ ਬਸਤੀ ਦਾ ਨਿਸ਼ਬੰਦਾ ਇਹ ਮੇਰਾ ਹਲਕਾ ਮੇਰਾ ਪਰਿਵਾਰ ਹੈ ਪਰ ਮੈਨੂੰ ਦੁੱਖ ਇੱਕੋ ਗੱਲ ਦਾ ਕਿ ਜਦ ਅਸੀਂ ਕਿਸੇ ਨੂੰ ਪਾਰਟੀ ਜੁਆਇਨ ਕਰਾਣੇ ਕਿਸੇ ਲੋਕਾਂ ਨੂੰ ਪਾਰਟੀ ਚ ਲੈ ਕੇ ਆਣੇ ਆ ਅਦੂਰੇ ਵੈਰੀਫਾਈ ਨਹੀਂ ਕੀਤਾ ਜਾਂਦਾ ਕਿ ਜਿਹੜਾ ਕਨਪੜ ਬੱਚਾ ਇਦਾਂ ਪੜਿਆ ਉਹਨਾਂ ਨੂੰ ਕਾਲਜਾਂ ਦੇ ਪ੍ਰਧਾਨ ਆਮਾਦੀ ਪਾਰਟੀ ਦੇ ਇਸ ਇਲਾਕੇ ਦੇ ਮੁਖੀਆ ਸਰੋਪੇ ਬੰਦੇ 21 ਅਗਸਤ 2025 ਨੂੰ 21 ਅਗਸਤ ਨੂੰ ਦੁਪਹਿਰ ਨੂੰ ਕਾਲਜ ਜਦੋਂ ਸਰੋਪੇ ਪੈਣ ਤੋਂ ਬਾਅਦ ਕਾਲਜ ਦੇ ਵਿੱਚ ਵੀ ਉਹ ਕੁਰਪਾਨਾ ਚਲਾਉਂਦਾ ਹੈ ਗੁੰਡਾਗਰਦੀ ਕਰਦਾ ਹੈ ਔਰ ਤੋਂ ਬਾਅਦ ਔਰ ਇੰਨਾ ਹੌਸਲਾ ਬਣ ਜਾਂਦਾ ਕਿ ਮੈਨੂੰ ਅੱਜ ਆਮ ਆਦਮੀ ਦਾ ਪੱਟਾ ਮੇਰੇ ਗੱਲ 'ਚ ਪੈ ਗਿਆ ਜਲੰਧਰ ਪੁਲਿਸ ਬਸਤੀ ਬਾਬਾ ਖੇਲ ਦੀ ਪੁਲਿਸ ਜਿੱਤੇ ਉਹ ਹਮਲਾ ਕਰਦਾ ਦੋ ਚਾਰ ਦਿਨਾਂ ਬਾਅਦ ਤੇ ਜੇਲ੍ਹ ਤੋਂ ਛੁੱਟ ਕੇ ਅੱਜ ਉਹਨੇ ਕਤਲ ਕਰਤਾ ਅਗੇ ਬਾਅਦ ਅੱਛਾ ਜੀ ਪੁਲਿਸ ਦੁਆਰਾ ਮਾਮਲਾ ਤੋਂ ਦਰਜ ਕੀਤਾ ਗਿਆ ਹੈ ਲੱਗ ਰਿਹਾ ਹੈ ਕਿ ਇਨਸਾਫ ਮਿਲ ਪਾਏਗਾ ਔਰ ਇਹ ਕਿਸ ਪਾਰਟੀ ਸੇ ਬਿਲੋਂਗ ਕਰਦਾ ਹੈ ਇਹ ਵੀ ਬਤਾ ਦਿਓ ਇਹ ਇਸ ਕੋ 21 ਅਗਸਤ ਕੋ ਇਸੇ ਖੇਤਰ ਦੇ ਜਿਹੜੇ ਲੀਡਰ ਹੈ ਉਹਨਾਂ ਦੇ ਪਰਿਵਾਰ ਦੇ ਜਿਹੜੇ ਸਦਸੇ ਆ ਪੂਰੇ ਇਸ ਇਲਾਕੇ ਦੇ ਜਿਹੜੇ ਕਾਉਂਸਲਰ ਆ ਉਹਨਾਂ ਨੇ ਸਰਉਪੇ ਪਾਈ ਸੀ ਜਦੀ ਫੋਟੋ ਮੈਂ ਦੇ ਚੁੱਕਾ ਸਾਰੇ ਐਵੀਡੈਂਸ ਮੇਰੇ ਕੋਲ ਆ ਸਿਰਫ ਮੈਂ ਪੁਲਿਸ 레ਵਲ ਦੇਖ ਰਿਹਾ ਕਿ ਕਿ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਜੇ ਪੁਲਿਸ ਇਨਸਾਫ ਦਿੰਦੀ ਹੈ ਮੈਨੂੰ ਤੇ ਮੈਂ ਆਪਣੇ ਹਲਕੇ ਨੂੰ ਇਨਸਾਫ ਦੇ ਸਕਦਾ ਕਿ ਅੱਜ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਿਹਾ ਕਿ ਜੇ ਮੈਂ ਆਪਣੇ ਪਰਿਵਾਰ ਦਾ ਬੱਚਾ ਨਹੀਂ ਬਚਾ ਸਕਿਆ ਤੇ ਮਜਲੰਦਰ ਵੈਸਤੇ ਲੋਕਾਂ ਦੀ ਰੱਖਿਆ ਕੀ ਕਰਾਂਗਾ ਕੁਝ ਨਹੀਂ ਜਿਹੜੇ ਉਹ ਸਰਕਾਰੀ ਕਿਸੇ ਅਧਿਕਾਰੀ ਦਾ ਕੋਈ ਗੱਲਬਾਤ ਹੋਈ ਹੋਵੇ ਕਿ ਨਿਮੰਨਪਾ ਇਕੱਠਾ ਹੋ ਹਜੇ ਤੱਕ ਤੇ ਸਰਕਾਰੀ ਕਿਸੇ ਨੇ ਕੀ ਆਣਾ ਤੁਸੀਂ ਦੇਖੀ ਦੀ ਹੈ ਸਰਕਾਰ ਦਾ ਜੇ ਸਰਕਾਰ ਦਾ ਕੋਈ ਦੁੱਖ ਹੁੰਦਾ ਸਰਕਾਰ ਵਾਲੇ ਇਸ ਪਰਿਵਾਰ ਨਾਲ ਰਾਜਨੀਤੀ ਤੌਰ ਤੇ ਮੇਰੀ ਕਿਸੇ ਨਾਲ ਮਤਭੇਦ ਹੋ ਸਕਦੇ ਆ ਪਰ ਸਮਾਜੀ ਤੌਰ ਤੇ ਅਸੀਂ ਲੋਕ ਇਕੱਠੇ ਆ ਸਮਾਜੀ ਤੌਰ ਤੇ ਅਗਰ ਅੱਜ ਚਾਹੀਦਾ ਸੀ ਜੇ ਸਰਕਾਰ ਨੂੰ ਅੱਜ ਬੜੇ ਪੰਜਾਬ ਦੇ ਹਰ ਇੱਕ ਕੋਨੇ ਤੋਂ ਫੋਨ ਆ ਰਿਹਾ ਜਿਨ੍ਹਾਂ ਲੋਕਾਂ ਨਾਲ ਮੇਰਾ ਪਿਆਰ ਹੈ ਤੁਹਾਡੇ ਮਾਧਮ ਦੇ ਨਾਲ ਪਰ ਮੈਨੂੰ ਇੱਕੋ ਹੀ ਚੀਜ਼ ਇਨਸਾਫ ਚਾਹੀਦਾ ਮੈਂ ਨਹੀਂ ਅਜੇ ਬੋਲਣਾ ਵਿਕਾਸ ਨੂੰ ਜਿਨੇ ਪਾਣੀ ਪਲਾਇਆ ਸੀ ਜਿਹੜੇ ਘਰ ਵਾਲਿਆਂ ਨੇ ਉਹ ਦੱਸ ਰਹੇ ਨੇ ਕਹਿੰਦੇ ਕਿ ਲੜਕਾ ਬਾਅਦ ਵਿੱਚ ਫਿਰ ਦੁਬਾਰਾ ਤੋਂ ਆਇਆ ਧਮਕੀ ਦੇ ਕੇ ਗਿਆ ਬਾਅਦ ਚ ਨਹੀਂ ਆਇਆ ਬਾਅਦ ਦੇ ਵਿੱਚ ਕੱਲ ਦੀ ਗੱਲ ਹੈ ਮੈਂ ਉਹਨੇ ਸ਼ਮਜਾਨਕਰ ਜਦੋਂ ਹੀ ਵਿਕਾਸ ਦੀ ਬੋਡੀ ਲੈ ਕੇ ਅਸੀਂ ਐਂਟਰ ਹੋਏ ਆ ਉਹ ਲੇਡੀਜ਼ ਦਾ ਮੈਨੂੰ ਫੋਨ ਆਇਆ ਕਿ ਮੇਰੇ ਘਰ ਦੇ ਬਾਹਰ ਆ ਕੇ ਕਾਲੂ ਗਾਲਾਂ ਕੱਢ ਕੇ ਜਾ ਰਿਹਾ ਕਹਿ ਰਿਹਾ ਤੁਹਾਡੀ ਕੁੜੀਆਂ ਰਾਤ ਨੂੰ ਮਾਰ ਦੇਣੀ ਆ ਉਹਨਾਂ ਕਿਹਾ ਕਿ ਜਸਤ 20 ਮਿੰਟ ਪੁਰਾਣੀ ਗੱਲ ਕਰ ਰਿਹਾ ਮੈਂ 20 ਮਿੰਟ ਪੁਰਾਣੀ ਤੇ ਪੁਲਿਸ ਕੈਰੀ ਦੋਸ਼ੀ ਲੱਭਣੀ ਰਹੇ ਤੇ 20 ਮਿੰਟ ਪਹਿਲੇ ਜਿਸ ਘਟਨਾ ਦੇ ਉਹਨੇ ਕਤਲ ਕੀਤਾ ਕੱਲ ਉਸ ਘਟਨਾ ਦੇ ਖੜੇ ਹੋ ਕੇ ਉਹ ਪਰਿਵਾਰ ਨੂੰ ਧਮਕੀਆਂ ਦੇ ਕੇ ਗਿਆ ਹੋਣਾ ਪਰ ਉਸ ਲਾਗੇ ਸੀਸੀਟੀਵੀ ਵੀ ਨਹੀਂ ਕੋਈ ਨਹੀਂ ਲਾਈਟ ਲੱਲੇ ਮੈਨੂੰ ਫਿਰ ਮੈਂ ਆਪਣੇ ਰਸਤੇ ਦੇ ਉੱਤਰ ਜਾਵਾਂਗਾ ਸਾਰਾ ਲੋਕ ਮੇਰੇ ਨਾਲ ਹੈ ਮੇਰਾ ਪਰਿਵਾਰ ਮੇਰੇ ਨਾਲ ਹੈ ਮੈਂ ਚੰਦਾ ਨਹੀਂ ਰਾਜਨੀਤੀ ਕਰਨਾ ਮੈਂ ਬਾਰ ਬਾਰ মিডিਆ ਦੇ ਮਾਧਿਅਮ ਨਾਲ ਕਹਿ ਰਹੇ ਆ ਸਰਕਾਰ ਨੂੰ ਵੀ ਕਹਿ ਰਹੇ ਆ ਪੁਲਿਸ ਨੂੰ ਵੀ ਕਹਿ ਰਹੇ ਆ ਕਿ ਤੁਹਾ ਮੈਨੂੰ ਮਜਬੂਰ ਨਾ ਕਰੋ ਸੜਕਾਂ ਦੇ ਉੱਤਨ ਲਈ ਜਾਂ ਜਾਂ ਵਾਰਦਾਤ ਕੋ ਅੰਜਾਮ ਦੀ ਹੈ ਵਾਕਿਆ ਸੀਸੀਟੀਵੀ ਕੈਮਰਸ ਵਗੈਰਾ ਹੈ ਐਕਚੁਅਲੀ ਉਹ ਗਰੀਬ ਏਰੀਆ ਚ ਮੇਰੇ ਲੋਕ ਯਹਾਂ ਪੇ ਬਹੁਤ ਮਿਹਨਤ ਵਾਲੇ ਲੋਕ ਹੈ ਉਹਨਾਂ ਦੇ ਘਰ ਕਾ ਆਪਣਾ ਗੁਜ਼ਾਰਾ ਮੁਸ਼ਕਿਲ ਹੁੰਦਾ ਹੈ ਉਹ ਕੈਮਰੇ ਕਹਾਂ ਸ ਲਗਾਉਣਗੇ ਕੋਈ ਡੇਡ ਮਰਲੇ ਕੋਈ ਇੱਕ ਮਰਲੇ ਕੋ ਦੋ ਮਰਲੇ ਮੇ ਰਹਤਾ ਕਿਸੇ ਕੋਲ ਰਹਿਣੇ ਕ ਛੱਤ ਨਹੀਂ ਹੈ ਤੋ ਲੋਕ ਕੈਮਰੇ ਕਹਾਂ ਲਗਾਉਣਗੇ ਉਹ ਲੋਕ ਇਤਨੇ ਪਰੇਸ਼ਾਨ ਹੈ ਗਲੀ ਮੇ ਨਸ਼ਾ ਕਹਾਂ ਸ ਆਤਾ ਹੈ ਮੈਂ ਇੱਕ ਬਤਾਨਾ ਚਾਹਤਾ ਹੂੰ ਮੇਰਾ ਜਨਮ ਉਸੀ ਗਲੀ ਮੇ ਹੁਆ ਮੈਂ ਉੱਥੇ ਦੇ ਜੰਪ ਪਾਲਾ ਮੈਂ 17 ਸਾਲ ਦੀ ਉਮਰ ਚੋਂ ਘਰ ਛੱਡ ਕੇ ਆਇਆ ਸੀ ਅੱਜ ਮੇਰੀ ਉਮਰ 42 ਸਾਲ ਦੀ ਹੈ ਜਿਨ੍ਹਾਂ ਲੋਕਾਂ ਨੇ ਮੈਨੂੰ ਪਾਲਿਆ ਜਿਨ੍ਹਾਂ ਨੇ ਮੈਨੂੰ ਵੱਡਾ ਕੀਤਾ ਜਿਨ੍ਹਾਂ ਲੋਕਾਂ ਨੂੰ ਮੈਂ ਦੇਖ ਰਿਹਾ ਖੇਲਦੇ ਅੱਜ ਵੱਡੇ ਹੋ ਰਹੇ ਆ ਜਿਨ੍ਹਾਂ ਲੋਕਾਂ ਨੂੰ ਮੈਂ ਆਪਣੇ ਉਹ ਦੇਖ ਰਿਹਾ ਕਿ ਮੇਰੇ ਭਤੀਜੇ ਆ ਮੇਰੇ ਬੱਚਿਆਂ ਦੇ ਰੂਪ ਦੇ ਵਿੱਚ ਦੇਖ ਰਿਹਾ ਅੱਜ ਦੋਨੋਂ ਹੀ ਪੀੜੀਆਂ ਨਸ਼ੇ ਦੇ ਰੂਪ ਚ ਦਿਖਾਈ ਦੇ ਰਹੀਆਂ ਮੈਨੂੰ ਇਹ ਇੱਕ ਵਾਰ ਦਾ ਜ਼ਿਕਰ ਕਰ ਰਹੇ ਹੋ ਜਦੋਂ ਇਸ ਚੀਜ਼ ਨੂੰ ਲੈ ਕੇ ਤੁਸੀਂ ਸਰਕਾਰ ਨਾਲ ਸਿਗੇ ਗੱਲਬਾਤ ਹੋਈ ਕਿ ਨਸ਼ਾ ਖਤਮ ਕੀ ਤੌਸਲਾ ਕਿ ਤੁਹਾਡਾ ਆਪਣਾ ਹਲਕਾ ਹੈ ਜੇ ਨਸ਼ਾ ਖਤਮ ਜੇ ਨਸ਼ਾ ਖਤਮ ਹੁੰਦਾ ਇਸ ਇਲਾਕੇ ਦੀਆਂ ਪ੍ਰੋਬਲਮਸ ਇਹ ਹੁੰਦੀਆਂ ਤੇ ਅੱਜ ਐਮ ਐਲ ਏ ਹੁੰਦਾ ਸਰ ਇੱਕ ਚੀਜ਼ ਪੁੱਛਣਾ ਚਾਹਤੇ ਹਾਂ ਕਿ ਆਪਕੋ ਲੱਗ ਰਿਹਾ ਹੈ ਕਿ ਨਸ਼ੇ ਕੇ ਕਾਰਨ ਹੀ ਇਹ ਹੋਇਆ ਹੈ ਔਰ ਇਹ ਜੋ ਬੱਚਾ ਹੈ ਕਤਲ ਦੀ وجہ ਨਸ਼ਾ ਇਹ ਪੁਲਿਸ ਤੁਹਾਨੂੰ ਕਲੀਅਰ ਕਰੇ ਅੱਛਾ ਇਕਲੋਤਾ ਥਾ ਇਹ ਲੜਕਾ ਪਰ ਇੱਕ ਬੜਾ ਇੱਕ ਸਿੱਸੇ 1.5 ਸਾਲ ਇੱਕ ਬੜਾ ਪਰ ਪਹਿਲਾਂ ਕੋਈ ਥ੍ਰੈਟ ਵਗੈਰਾ ਆਇਆ ਕਦੀ ਕੋਈ ਗਾਲੀ ਨਹੀਂ ਬੱਚਿਆਂ ਥ੍ਰੈਟ ਕੀ ਹੋਣਾ ਮਾੜਾ ਮੋਟਾ ਕਦੇ ਕੂਰ ਵਰਤ ਬੱਚਿਆਂ ਥ੍ਰੈਟ ਕੀ ਹੋਣਾ ਬੱਚਾ ਕਦੀ ਗਲੀ ਚ ਨਹੀਂ ਕਿਸੇ ਨੂੰ ਬੋਲਿਆ ਬੱਚਿਆਂ ਥ੍ਰੈਟ ਕੀ ਹੋਣਾ ਪਰ ਬੱਚੇ ਗਲਤ ਸੰਗਤ ਵੱਲ ਜਾ ਰਹੇ ਆ ਗਲਤ ਦਿਸ਼ਾ ਵੱਲ ਜਾ ਰਹੇ ਆ ਉਹਨੂੰ ਰੋਕਣ ਦੇ ਲਈ ਸਾਨੂੰ ਪਹਿਲ ਕਰਨੀ ਪਏਗੀ ਸਾਨੂੰ ਲੋਕਾਂ ਨੂੰ ਅੱਗੇ ਆਣਾ ਪਏਗਾ ਅਏ ਅੱਜ ਮੇਰੇ ਪਰਿਵਾਰ ਦਾ ਜੀ ਚਲਾ ਗਿਆ ਮੈਂ ਜ਼ਰੂਰ ਕਹਿਣਾ ਚਾਹਨਾ ਕਿਸੇ ਹੋਰ ਦਾ ਬੱਚਾ ਨਾ ਜਾਵੇ ਉਹਨੂੰ ਰੋਕਣ ਦੇ ਲਈ ਅਸੀਂ ਲੋਕ ਕੰਮ ਕਰੀਏ ਔਰ ਤੇ ਪ੍ਰਯਾਸ ਕਰੀਏ ਪੁਲਿਸ ਹੋ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਅੱਜ ਮੈਂ ਬੇਨਤੀ ਕਰ ਰਿਹਾ ਹੱਥ ਜੋੜ ਰਿਹਾ ਮੈਨੂੰ ਇਨਸਾਫ ਲੈਣਾ ਵੀ ਆਂਦਾ ਮੈਨੂੰ ਲੜਨਾ ਵੀ ਆਂਦਾ ਮੈਨੂੰ ਸੰਘਰਸ਼ ਕਰਨਾ ਵੀ ਆਂਦਾ ਪਰ ਇਦਾਂ ਦੇ ਘਟੀਆਂ ਲੋਕ ਇਦਾਂ ਦੇ ਮੇਰੇ ਪਰਿਵਾਰ ਨੂੰ ਡਰਾ ਨਹੀਂ ਸਕਦੇ ਮੇਰੇ ਪਰਿਵਾਰ ਨੂੰ ਧਮਕੀਆਂ ਨਹੀਂ ਦੇ ਸਕਦੇ ਜਿਹੜੇ ਅੱਜ ਧਮਕੀਆਂ ਦੇ ਰਹੇ ਆ ਮੈਨੂੰ ਮਜਬੂਰ ਕਰ ਰਹੇ ਆ ਸੜਕਾਂ ਤੇ ਉਤਰਨ ਦੇ ਲਈ ਜੀ ਐਫ ਆਰ ਵੀ ਪੜੀ ਹੋਣੀ ਚੁੱਕੀ ਕਿ ਕੀ ਨਾ ਇੱਕ ਬਾਈ ਨੇਮ ਕਾਲੂ ਹੈ ਬਾਕੀ ਦੋ ਦੇ ਨਾਮ ਮੈਂ ਨਹੀਂ ਜਾਣਦੇ ਨਾ ਜਿਹੜੇ ਘਰ ਦੇ ਤਿੰਨ ਤਿੰਨ ਲੋਕ ਹੈ ਪਰ ਜਿਹੜੀ ਕੜੀ ਬਾਈ ਕੜੀ ਜਿਹੜੀ ਚੈਨ ਜੁੜ ਰਹੀ ਹੈ ਬੰਦੇ ਵਧਰੇ ਆ ਕਿਉਂਕਿ ਇਹ ਇੱਕ ਰੈਲੀ ਤੋਂ ਆਏ ਸੀ ਆਮ ਆਦੀ ਪਾਰਟੀ ਦੀ ਇੱਕ ਰੈਲੀ 'ਚ ਧਾਰੀਵਾਲ ਕਰਦੀਆਂ ਬਲਕਾਰ ਸਿੰਘ ਦੀ ਉਥੋਂ ਇਹ ਸ਼ਰਾਬ ਦੀਆਂ ਛੇ ਬੋਤਲਾਂ ਲੈ ਕੇ ਆਏ ਸੀ ਰੈਲੀ ਦੇ ਵਿੱਚ ਮੁੰਡੇ ਲੈ ਕੇ ਗਏ ਤੀ ਚਾਲੀ ਉਹ ਸ਼ਰਾਬ ਦੀਆਂ ਛੇ ਬੋਤਲਾਂ ਉਸ ਪਲਾਟ 'ਚ ਪੀਤੇ ਜਿੱਥੇ ਕਤਲ ਹੋਇਆ ਤੇ ਉਸ ਬੋ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਉਹ ਪੁਲਿਸ ਨੂੰ ਉਸ ਘਰ ਤੇ ਦੱਸ ਤਾਂ ਮੈਨੂੰ ਪਤਾ ਹੀ ਨਹੀਂ ਇਹ ਇਹੀ ਤੇ ਚੀਜ਼ ਪੁੱਛ ਰਹੇ ਨਾ ਵਾਰ-ਵਾਰ ਪਰ ਜਿਸਟਰਟ ਤੁਸੀਂ ਕਹਿ ਰਹੇ ਹੋ ਸੀਸੀਟੀਵੀ ਫੁਟੇਜ ਨਹੀਂ ਜਾਂ ਕਿਸ ਤਰ੍ਹਾਂ ਇਹ ਚੀਜ਼ ਕਿਦਾਂ ਘੇਰ ਹੋ ਗਈ ਕਿੱਥੋਂ ਫਿਰ ਉਹ ਜਿਹੜੀ ਜਿੱਥੋਂ ਐਂਟਰੀ ਕਰਕੇ ਆਏ ਉੱਥੋਂ ਵੀਡੀਓ ਮਿਲਦੀ ਹੈ ਕਾਲੂ ਲਾਈ ਦੀ ਵੀਡੀਓ ਨਹੀਂ ਮਿਲਦੀ ਕਾਲੂ ਕਿੱਥੇ ਦਾ ਰਹਿਣ ਵਾਲਾ ਹੈ ਕਾਲੂ ਬਸਤੀਦਾਨੀ ਸ਼ਮਨ ਦਾ ਕਾਦੀਆਂ ਪੁਲੀ ਦੇ ਕੋਲ ਉਸ ਦਾ ਘਰ ਹੈ ਠੀਕ ਠੀਕ ਹੈ ਧੰਨਕ ਖੋਲਰ ਭਾਜੀ ਆਜੋ ਇੱਕ ਮਿੰਟ ਇਹ ਨੌਜਵਾਨੋ ਨੂੰ ਸਹੀ ਰਾਹਤਾ ਦਿਖਾਣਾ ਵੀ ਸਰਕਾਰ ਦਾ ਕੰਮ ਹੈ ਕੀ ਭਗਵੰਤ ਮਾਨ ਜੀ ਇਹ बताएंगे कि पंजाब के नौजवानों को किस दिशा की ओर लेके जा रहे हैं सो आज का जो नौजवान है उसकी पहल बन चुकी है नशा बंदूक और जो गैंगस्टरवाद है सो पंजाब सरकार को नौजवानों को अच्छा विज़न देना होगा लच्छेदार भाषण से बात नहीं बनेगी प्रैक्टिकल होना पड़ेगा ताही ਇਹ ਜੋ ਹਾਲਾਤ ਹਨ ਪੰਜਾਬ ਕੇ ਬਦਲੇ ਜਾ ਸਕਗੇ ਪਰ ਕੀ ਲੱਗਦਾ ਕਿ 17 ਸਾਲ ਦਾ ਇਹ ਨੌਜਵਾਨ ਪੈਰੈਂਟਸ ਦੇ ਕਹਿਣ ਮੁਤਾਬਕ ਬੱਚੇ ਦੇ ਕਿਸੇ ਨਾਲ ਬਾਦ-ਵਿਵਾਦ ਵੀ ਨਹੀਂ ਸੀ ਕੋਈ ਦੁਸ਼ਮਣੀ ਵੀ ਨਹੀਂ ਸੀ ਪਰ ਜਿਸ ਮੁੰਡੇ ਦੇ ਵੱਲੋਂ ਕਤਲ ਕੀਤਾ ਗਿਆ ਉਹ ਆਮ ਆਦਮੀ ਪਾਰਟੀ ਨਾਲ ਵੀ ਸੰਬੰਧਿਤ ਹੈ ਔਰ ਉਹਦੇ ਤੇ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਦਰਜ ਨੇ ਫਿਰ ਇਹੋ ਜੇ ਬੰਦੇ ਨੂੰ ਇੱਕ ਤਾਂ ਪਾਰਟੀ ਦੇ ਵਿੱਚ ਉਧਰ ਦਿਨਾ ਦੂਜੀ ਗੱਲ ਇਹ ਵੀ ਇਹੋ ਜੇ ਬੰਦਾ ਦਾ ਸ਼ਰੀਆਮਪੁਰ ਘੁੰਮਣਾ ਕਿੰਨਾ ਕਤਲ ਦੇਖੋ ਮੇਰਾ ਮੇਰਾ ਤੇ ਮੰਨਣਾ ਹੈ ਸਭ ਨਾਲ ਉਹ ਦੇਖੋ ਬਿਮਾਰੀ ਹੈ ਜਿਹੜੀ ਉਹਦੀ ਜੜ ਕਿੱਥੇ ਹੈ ਬਿਮਾਰੀ ਦੀ ਜੜ ਹੈਗੀ ਬੇਰੋਜ਼ਗਾਰੀ ਨੌਜਵਾਨਾਂ ਨੂੰ ਸਹੀ ਵਿਜ਼ਨ ਸਹੀ ਦਿਸ਼ਾ ਦੇਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਅੱਜ ਸਰਕਾਰ ਨੌਜਵਾਨਾਂ ਲਈ ਕਿਹੜੇ ਨਵੇਂ ਆਪਸ਼ਨ ਲੈ ਕੇ ਆ ਰਹੀ ਹੈ ਨੌਜਵਾਨਾਂ ਨੂੰ ਕੋਈ ਆਸ ਨਹੀਂ ਹੈ ਸਰਕਾਰ ਤੋਂ ਅੱਜ ਨੌਜਵਾਨਾਂ ਦੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲ ਹੈ ਉਹ ਜਾਂ ਤਾਂ ਨਸ਼ਾ ਬਣ ਚੁੱਕੀ ਹੈ ਜਾਂ ਹਥਿਆਰ ਇਲੀਗਲ ਆਪਣੇ ਕੋਲ ਰੱਖਣਾ ਤਾਂ ਕਿ ਇੱਕ ਜਿਹੜੀ ਫੋੜਬਾਜ਼ੀ ਹੈ ਜਿਹੜੀ ਇਨੂੰ ਗਲੋਰੀਫਾਈ ਕੀਤਾ ਜਾ ਰਿਹਾ ਗੈਂਗਸਟਰਵਾਦ ਨੂੰ ਵੀ ਸੋ ਮੈਂ ਸਮਝਦਾ ਕਿ ਗੈਂਗਸਟਰਵਾਦ ਨੂੰ ਗਲੋਰੀਫਾਈ ਕਰਨ ਦੀ ਬਜਾਏ ਜਿਹੜੇ ਗੈਂਗਸਟਰ ਪੁਲਿਸ ਪਕੜਦੀ ਆ ਉਹਨਾਂ ਨੂੰ ਸੜਕਾਂ ਦੇ ਉੱਤੇ ਜਿਹੜਾ ਨੰਗੇ ਕਰਨਾ ਚਾਹੀਦਾ ਤਾਂ ਕਿ ਜਿਹੜੇ ਨੌਜਵਾਨ ਆ ਉਹਨਾਂ ਨੂੰ ਪਤਾ ਚੱਲ ਸਕੇ ਕਿ ਇਹਨਾਂ ਗੈਂਗਸਟਰਾਂ ਦਾ ਜਿਹੜਾ ਅੰਤ ਆ ਉਹ ਕਿਸ ਤਰੀਕੇ ਨਾਲ ਹੁੰਦਾ ਸੀ ਜਿੱਦਾਂ ਕਾਲੂ ਦੇ ਉੱਤੇ ਬੱਚਾ ਦਰਦ ਹੋ ਚੁੱਕਾ ਇਹ ਵੀ ਪਤਾ ਲੱਗਾ ਕਾਲੂ ਐਸ ਟਾਈਮ ਬਸਤੀਆਂ ਦੇ ਵਿੱਚ ਘੁੰਮਦਾ ਪਿਆ ਕਿਸੇ ਜਨਾਨੀ ਨੂੰ ਧਮਕਾ ਕੇ ਗਿਆ ਦੇਖੋ ਗੱਲ ਹੈ ਕਿ ਇਹ ਤਾਂ ਪੁਲਿਸ 파ਟ ਜਿਹਦੇ ਜਿਹਨੇ ਕਤਲ ਕੀਤਾ ਜਿਹਦੇ ਤੇ ਪਰਚਾ ਦਰਜ ਹੋਇਆ ਉਹ ਅੱਜ ਨਹੀਂ ਕੱਲ ਉਹਨੇ ਫੜੇ ਜਾਣਾ ਪਰ ਮਾਮਲਾ ਇੱਥੇ ਮੁੱਕਦਾ ਨਹੀਂ ਹੈ ਕਿ ਦੁਬਾਰਾ ਵਿਕਾਸ ਵਰਗੇ ਨੌਜਵਾਨ ਜਿਹੜੇ ਕਤਲ ਨਾ ਹੋਣ ਇਹਦੇ ਲਈ ਸਰਕਾਰ ਕੀ ਪਹਿਲ ਕਰ ਰਹੀ ਹੈ ਇਹਦੇ ਤੇ ਮੁੱਖ ਮੰਤਰੀ ਸਾਹਿਬ ਨੂੰ ਔਰ ਡੀਜੀਪੀ ਨੂੰ ਜਵਾਬ ਦੇਣਾ ਹੋਇਆ ਹੈ ਪਰ ਸ਼ੀਤਲ ਅੰਗੁਰਾਲ ਸਾਡਾ ਸ਼ਾਰਟ ਕਰੇ ਆ ਕਿ ਉਸ